ਰਾਜਾ ਸਾਂਸੀ ਵਿਖੇ ਸਥਿਤ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡਾ ਦੁਨੀਆ ਦਾ ਇੱਕੋ ਇੱਕ ਹਵਾਈ ਅੱਡਾ ਹੈ ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਮਹਾਨ ਤਪਸਵੀ ਬਾਬਾ ਜਵੰਤ ਸਿੰਘ ਜੀ ਦੀ ਇੱਕ ਸੌ ਤਿੰਨਵੀਂ ਬਰਸੀ ਦੀ ਯਾਦ ਵਿੱਚ ਗੁਰਦੁਆਰਾ ਸੰਤ ਸਾਹਿਬ ਸੰਤਸਰ ਸਾਹਿਬ ਵਿਖੇ ਵਿਸ਼ਾਲ ਬਰਸੀ ਸਮਾਗਮ ਦਾ ਆਯੋਜਨ ਕੀਤਾ ਜਾ ਰਿਹਾ ਔਰ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਦੇ ਲਈ ਬੜੀ ਸ਼ਰਧਾ ਭਾਵਨਾ ਦੇ ਨਾਲ ਤਪਦੀ ਗਰਮੀ ਦੇ ਬਾਵਜੂਦ ਪਹੁੰਚ ਰਹੀਆਂ ਨੇ। ਹਵਾਈ ਅੱਡੇ ਦੀਆਂ ਤਸਵੀਰਾਂ ਅਸੀਂ ਸੁਰੱਖਿਆ ਕਾਰਨਾਂ ਕਰਕੇ ਸਾਂਝੀਆਂ ਨਹੀਂ ਕਰ ਸਕਦੇ ਹਾਂ, ਪਰ ਦੁਨੀਆ ਭਲੀ ਭਾਂਤੀ ਜਾਣੂ ਹੈ ਕਿ ਇੱਕੋ ਇੱਕ ਹਵਾਈ ਅੱਡਾ ਦੁਨੀਆ ਦਾ ਹੈ ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਔਰ ਸੰਗਤ ਬੇਝਿਜਕ ਵੱਡੀ ਗਿਣਤੀ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ਦੇ ਦਰਸ਼ਨ ਕਰਨ ਲਈ ਪਹੁੰਚਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਦੱਸ ਕੇ ਥੋੜੀ ਜਾਣਕਾਰੀ ਦੇ ਦਿਓ ਜੀ, ਇਹ ਗੁਰਦੁਆਰਾ ਸਾਹਿਬ ਕਿੰਨਾ ਕੁ ਪੁਰਾਣਾ ਹੈ, ਕਦੋਂ ਤੋਂ ਸੰਗਤ ਇੱਥੇ ਆ ਰਹੀ ਹੈ, ਕੀ ਮਾਨਤਾ ਹੈ
ਇਹ ਜੀ ਧੰਨ ਧੰਨ ਬਾਬਾ ਜਵੰਤ ਸਿੰਘ ਜੀ ਦੇ ਤਪ ਸਥਾਨ ਗੁਰਦੁਆਰਾ ਜੀ।
ਜੀ?
ਜੀ ਵੀ ਸਾਡੇ ਵੇਖਣ ਤੋਂ ਪਹਿਲਾਂ ਸੰਭਾਲਦੇ ਜੀ, ਪਹਿਲਾਂ ਤਾਂ ਨਹੀਂ, ਹੁਣ ਹੁਣ ਬਹੁਤ ਜ਼ਿਆਦਾ ਵਧੀਆ ਸੇਵਾ ਚੱਲ ਰਹੀ ਜੀ।
ਹੂੰ
ਕਿਉਂ ਬਹੁਤ ਜ਼ਿਆਦਾ ਪ੍ਰਬੰਧਕ ਵਧੀਆ ਸੇਵਾ ਚਲਾ ਰਹੇ ਨੇ। ਪਿੰਡ ਰਾਜਸਥਾਨ ਸੀ ਵਿਖੇ ਬੜੇ ਸ਼ਰਧਾ ਨਾਲ ਮੇਲਾ ਮੇਲਾ ਮਨਾਇਆ ਜਾ ਰਿਹਾ ਜੀ।
ਅਸੀਂ ਵੇਖਿਆ ਲੱਖਾਂ ਦੀ ਗਿਣਤੀ ਸੰਗਤਾਂ ਇੱਥੇ ਆ ਰਹੀਆਂ, ਬੜੀ ਮਾਨਤਾ, ਬੜੀ ਸ਼ਰਧਾ ਭਾਵਨਾ ਨਾਲ ਆ ਰਹੀ ਸੰਗਤਾਂ, ਗਰਮੀ ਦਾ ਕੋਈ ਅਸਰ ਨਹੀਂ ਅੱਜ।
ਹਾਂਜੀ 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 ਨਹੀਂ ਜੀ, ਮਾ- ਮਾਲਕ ਦੀ ਕਿਰਪਾ ਜੀ, ਗੁਰੂ ਬਾਬਾ ਜਵੰਤ ਸਿੰਘ ਦੀ ਜੋ ਸੰਗਤਾਂ ਦੇ ਵਿੱਚ ਪ੍ਰੇਮ ਹੈ, ਉਹ ਕੰਮ ਛੱਡ ਕੇ ਵੀ ਹਾਜ਼ਰੀਆਂ ਭਰ ਰਹੀਆਂ ਨੇ ਜੀ। ਇਹ ਕੋਟਨ ਕੋਟ ਧੰਨਵਾਦ ਹੈ ਬਾਬਾ ਜਵੰਤ ਸਿੰਘ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।
ਮੈਂ ਪਹਿਲਾਂ ਵੀ ਆਉਂਦਾ ਹਾਂ ਤੇ ਮੈਨੂੰ ਇੱਥੇ ਆਣ ਕੇ ਬਹੁਤ ਜ਼ਿਆਦਾ ਸਕੂਨ ਮਿਲਦਾ ਹੈ। ਤੇ ਇਹ ਮਤਲਬ ਮੈਂ ਜਗ੍ਹਾ ਵੇਖੀ ਵੀ ਸੰਗਤ ਬੇਸੱਦਿਆਂ ਤੋਂ ਇੱਥੇ ਬਹੁਤ ਪਹੁੰਚਦੀ ਹੈ, ਬਹੁਤ ਭਾਰੀ ਇਕੱਠ ਹੁੰਦਾ। ਬਾਬਾ ਜੀ ਆਪ ਬੁਲਾਉਂਦੇ ਨੇ, ਬਾਬਾ ਜਵਾਹਰ ਸਿੰਘ ਆਪ ਸੰਗਤਾਂ ਨੂੰ ਦੇਖਦੇ ਆ। ਬਾਹਰਲਾ ਦ੍ਰਿਸ਼ ਦੇਖੀਏ ਤੇ ਸੰਗਤ ਐਂ ਲੱਗਦੀ ਵੀ ਜਿਵੇਂ ਅੰਮ੍ਰਿਤਸਰ ਹੀ ਇੱਥੇ ਆ ਚੁੱਕਾ ਹੈ। ਤੇ ਇੱਥੇ ਆ ਕੇ ਮਨ ਨੂੰ ਬਹੁਤ ਸਕੂਨ ਮਿਲਦਾ, ਬਹੁਤ ਖੁਸ਼ੀ ਹੁੰਦੀ ਹੈ, ਗੁਰੂ ਦੀਆਂ ਬਹੁਤ ਰਹਿਮਤਾਂ ਹੁੰਦੀਆਂ ਨੇ।
ਕਹਿੰਦੇ ਬਾਹਰ ਜਾਣ ਦੀ ਮਨੋਕਾਮਨਾ ਵੀ ਪੂਰੀ ਹੁੰਦੀ ਹੈ,
ਹਾਂਜੀ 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 ਇੱਥੇ ਜੋ ਵੀ ਆਪਣਾ ਬਾਹਰ ਦੇ ਇੱਛੁਕ ਹੋਣ, ਇੱਥੇ ਆਪਣੀ ਅਰਦਾਸ ਬੇਨਤੀ ਕਰਾਉਂਦੇ ਨੇ, ਉਹਨਾਂ ਦੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਇੱਥੇ ਪੂਰੀਆਂ ਹੁੰਦੀਆਂ ਨੇ। ਤੇ ਬਾਬਾ ਜੀ ਹਾਂਜੀ ਹਾਂਜੀ ਉਚੇਚੇ ਤੌਰ ਤੇ ਇੱਥੇ ਕੋਈ ਆਪਣੀ ਸ਼ਰਧਾ ਮੁਤਾਬਕ ਜਿਵੇਂ ਕੋਈ ਹਵਾਈ ਜਹਾਜ਼ ਉਹ ਆਪਣੀ ਸੁੱਖ ਨਾਲ ਸੁੱਖ ਕੇ ਜਾਂਦੇ ਨੇ
ਬਾਹਰ ਜਾਣ ਲਈ ਚੇਚੇ ਤੌਰ ਤੇ ਕਹਿੰਦੇ
ਅਖੰਡ ਪਾਠ ਸਾਹਿਬ।
ਤੇ ਉਹਨਾਂ ਦੀ ਅਖੰਡ ਪਾਠ ਵੀ ਹੁੰਦੇ ਨੇ, ਉਹਨਾਂ ਦੀਆਂ ਸੁੱਖਣਾ ਇੱਥੇ ਪੂਰੀਆਂ ਵੀ ਹੁੰਦੀਆਂ ਨੇ। ਤੇ ਬਾਬਾ ਜਵਾਨ ਸਿੰਘ ਕਿਰਪਾ ਕਰਕੇ ਉਹਨਾਂ ਨੂੰ ਹਵਾਈ ਜਹਾਜ਼ਾਂ ਦਾ ਸਫ਼ਰ ਵੀ ਕਰਾਉਂਦੇ ਨੇ, ਝੂਟਾ ਦਵਾਉਂਦੇ ਨੇ।
ਝੂਟਾ ਦਵਾਉਂਦੇ ਫਿਰ
ਤੇ ਬਾਬਾ ਜਵਾਨ ਸਿੰਘ ਦਾ ਕੋਟ ਕੋਟ ਧੰਨਵਾਦ ਜੀ।
ਸੋ ਪਿੰਡ ਦੇ ਸਰਪੰਚ ਜੁਗਰਾਜ ਸਿੰਘ ਸਾਡੇ ਨਾਲ ਮੌਜੂਦ ਨੇ। ਭਾਜੀ, ਅਸੀਂ ਵੇਖਿਆ ਕਿ ਗਰਮੀ ਦੇ ਬਾਵਜੂਦ ਸੰਗਤ 'ਚ ਬੜਾ ਉਤਸ਼ਾਹ ਹੈ ਅੱਜ।
ਦੇਖੋ ਜੀ, ਇਹ ਅ, ਗੁਰੂ ਮਹਾਰਾਜ ਦੀ ਪਰੰਪਰਾ ਜੀ, ਅ, ਬਾਬਾ ਜਵੰਤ ਸਿੰਘ ਜੀ ਜਿਨ੍ਹਾਂ ਨੇ ਇੱਥੇ ਅ, ਤਪ ਕੀਤਾ ਸੀਗਾ, ਤੇ ਇਹ ਬਹੁਤ ਹੀ ਸ਼ਰਧਾ ਨਾਲ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਵਾ। ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਆ, ਸਾਰੇ ਇਹਦੇ ਵਿੱਚ ਹਿੱਸਾ ਲੈਂਦੇ, ਕਿਉਂਕਿ ਸਾਰਿਆਂ ਦੀ ਆਸਥਾ ਜੁੜੀ ਹੋਈ ਆ। ਵੱਖ-ਵੱਖ ਜਿੱਦਾਂ ਅ, ਸੰਗਤਾਂ ਵੱਲੋਂ, ਸਾਡੇ ਪਿੰਡ ਵੱਲੋਂ ਛਬੀਲ ਲਗਾਈ ਗਈ, ਲੰਗਰ ਲਗਾਇਆ ਗਿਆ, ਉੱਥੇ ਹੀ ਨਾਲ ਬੂਟਿਆਂ ਦਾ ਲੰਗਰ ਵੀ ਲਾਇਆ ਗਿਆ, ਤਾਂ ਕਿ ਜਿਹੜਾ ਸਾਡਾ ਐਨਵਾਇਰਮੈਂਟ ਹੈ ਨਾ, ਉਹਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ।
ਰੱਖਿਆ ਜਾ ਸਕੇ ਤੇ ਗਲੋਬਲ ਵਾਰਮਿੰਗ ਤੋਂ ਬਚਿਆ ਜਾ ਸਕੇ।
ਇਹ ਸ਼ਾਇਦ ਇਕਲੌਤਾ ਗੁਰਦੁਆਰਾ ਸਾਹਿਬ ਜਿਹੜਾ Airport ਦੇ ਅੰਦਰ ਮੌਜੂਦ ਹੈ ਜੀ।
ਹਾਂਜੀ, ਬਿਲਕੁਲ ਜੀ, ਬਹੁਤ ਹੀ ਆਸਥਾ ਇੱਥੇ। ਜਦੋਂ ਅਸੀਂ ਛੋਟੇ ਹੁੰਦੇ ਸੁਣਦੇ ਸੀਗੇ ਕਿ ਜਦੋਂ ਪਾਕਿਸਤਾਨ ਨਾਲ ਜੰਗ ਲੱਗੀ ਸੀਗੀ, ਉਸ ਦੌਰਾਨ ਜਦੋਂ ਬੰਬ ਸੁੱਟਣ ਦੀ ਥੱਲੇ ਕੋਸ਼ਿਸ਼ ਕਰਦੇ ਸੀਗੇ, ਮਹਾਂਪੁਰਸ਼ਾਂ ਦੀ ਸ਼ਕਤੀ ਇੰਨੀ ਸੀ ਕਿ ਥੱਲੇ ਪਾਣੀ ਪਾਣੀ ਨਜ਼ਰ ਆਉਂਦਾ ਸੀਗਾ। ਸੋ ਬਹੁਤ ਆਸਥਾ ਵਾ ਸਾਡੇ ਲਾਗੇ ਲਾਗੇ ਪਿੰਡਾਂ ਦੇ ਸਾਰਿਆਂ ਦੀ ਬਹੁਤ ਆਸਥਾ ਵਾ ਤੇ ਸਾਰੇ ਹੀ ਬੜੀ ਧੂਮ ਧਾਮ ਨਾਲ ਇਸ ਮੇਲੇ ਨੂੰ ਹਰ ਸਾਲ ਮਨਾਉਂਦੇ ਨੇ।
ਤੋ ਬਿਲਕੁਲ ਮਹਾਨ ਤਪਸਵੀ ਬਾਬਾ ਜਵੰਤ ਸਿੰਘ ਜੀ ਦੇ ਇੱਕ ਸੌ ਤਿੰਨ ਸੌ ਇੱਕ ਸੌ ਤਿੰਨ ਸਾਲਾ ਬਰਸੀ ਸਮਾਗਮ ਮੌਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਵਿਸ਼ਾਲ ਸਮਾਗਮ ਦਾ ਆਯੋਜਨ ਕੀਤਾ ਜਾ ਰਿਹਾ, ਜਿੱਥੇ ਤਪਦੀ ਗਰਮੀ ਦੇ ਬਾਵਜੂਦ ਸੰਗਤਾਂ ਦੁਨੀਆ ਦੇ ਇਸ Airport ਤੇ ਬਣੇ ਇਕਲੌਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਪਹੁੰਚ ਰਹੀਆਂ ਨੇ। ਬਾਬਾ ਜਵੰਤ ਸਿੰਘ ਪ੍ਰਤੀ ਆਪਣੀ ਸ਼ਰਧਾ ਸਤਿਕਾਰ ਦਾ ਪ੍ਰਗਟਾਵਾ ਕਰਦੇ ਤਪਦੀ ਗਰਮੀ ਦੇ ਬਾਵਜੂਦ ਸੰਗਤਾਂ ਲੱਖਾਂ ਲੱਖਾਂ ਦੀ ਗਿਣਤੀ ਪਹੁੰਚ ਕੇ ਜਿੱਥੇ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋ ਰਹੀਆਂ ਨੇ, ਉੱਥੇ ਇੱਥੇ ਤਰ੍ਹਾਂ ਤਰ੍ਹਾਂ ਦੇ ਲੰਗਰ ਵੀ ਅਟੁੱਟ ਵਰਤਾਏ ਜਾ ਰਹੇ ਨੇ, ਕਿਉਂਕਿ ਸੰਗਤ ਦੀ ਇਹ ਆਸਥਾ ਹੈ, ਸੰਗਤ ਦਾ ਇਹ ਵਿਸ਼ਵਾਸ ਹੈ ਕਿ ਇਸ ਪਾਵਨ ਪਵਿੱਤਰ ਸਥਾਨ ਤੇ ਸੱਚੇ ਮਨ ਨਾਲ ਕੀਤੀ ਗਈ ਹਰ ਅਰਦਾਸ ਜੋਦੜੀ ਗੁਰੂ ਘਰ 'ਚ ਪ੍ਰਵਾਨ ਹੁੰਦੀ ਹੈ।
ਆਉਂਦੇ ਕਿ ਸਟੋਰੀ ਬੜੀ ਤਗੜੀ ਕਰਾਉਂਦੇ ਕਿਉਂ ਨਹੀਂ, ਮੈਂ ਉਹ ਐਸਜੀਪੀਸੀ ਦੇ ਥੱਲੇ ਨਹੀਂ ਹੁੰਦੀ ਨਾ ਹੋਣਾ ਚਾਹੀਦਾ ਗੁਰਦੁਆਰਾ ਸਾਹਿਬ। ਹਾਂ, ਇਹ ਬੜੀ ਤਗੜੀ ਗੱਲ ਆ ਕਿ Airport ਦੇ ਅੰਦਰ ਗੁਰਦੁਆਰਾ।
ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.